ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਬਾਜਾਖਾਨਾ, ਜ਼ਿਲ੍ਹਾ ਇਹਨੂੰ ਫਰੀਦਕੋਟ ਪੈ ਜਾਂਦੇ, ਤਹਿਸੀਲ ਇਹਨੂੰ ਜੈਤੋ ਪੈ ਜਾਂਦੀ ਆ। ਤੇ ਇਹ ਘਰੋਂ ਬਾਈ ਆਪਣੀ ਚੌਥੀ ਪੰਜਵੀਂ ਬਾਈ ਵੀਡੀਓ ਆ ਤੇ ਬਾਕੀ ਜਾਣਕਾਰੀ ਆਪਾਂ ਬਾਈ ਤੋਂ ਪੁੱਛਦੇ ਹਾਂ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਨਾਮ ਕੀ ਹੈ ਜੀ ਆਪਣਾ?
ਸੁਖਦੇਵ ਸਿੰਘ ਜੀ।
ਬਾਈ ਦਾ ਨਾਮ ਸੁਖਦੇਵ ਸਿੰਘ ਆ ਜੀ। ਜੇ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਆਪਣਾ?
ਆਪਣਾ ਜੀ ਆ ਸ਼ੇਖਪੁਰੀ ਸਕੂਲ ਦੇ ਕੋਲ ਹੀ ਹੈ ਜੀ।
ਠੀਕ ਹੋ ਜੀ। ਤੇ ਬਾਕੀ ਜੋ ਸ ਠੀਕ ਹੋ ਜੀ, ਜੋ ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ ਇਸ ਟਾਈਮ ਉਹ ਬਾਈ ਦਾ ਹੀ ਆ।
ਹਾਂਜੀ, ਜੌੜੀ ਖਾਨਾ ਰੋਡ ਹੈ ਜੀ।
ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਅੱਜ ਪੰਜ ਨਗ ਹੋਊ।
ਪੰਜ ਨਗ ਵਿਕਾਊ ਆ। ਤੇ ਦੱਸੋ ਜੀ ਆ ਡਿਟੇਲ ਜੀ।
ਆ ਗਾਂ ਜੀ।
ਆ ਗਾਂ ਦੀ।
ਇਹ ਗਾਂ ਜੀ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ ਸੂੰਦੀ ਆ।
ਹਾਂਜੀ, ਅਠਾਰਾਂ ਉੱਨੀ ਕਿਲੋ ਦੁੱਧ ਦਿੰਦੀ ਹੈ।
ਠੀਕ ਹੋ ਜੀ, ਤੀਜਾ ਸੂਆ ਸੂੰਦੀ ਆ, ਅਠਾਰਾਂ ਉੱਨੀ ਕਿਲੋ।
ਹਾਂਜੀ, ਹਾਂਜੀ, ਹਫ਼ਤਾ ਹੈ ਜੀ।
ਖਰੇ ਕਿੰਨੇ ਦਿਨਾਂ ਦੀ ਕੱਚੀ ਆ ਜੀ? ਹਫ਼ਤਾ ਲੈ ਜੀ। ਤੁਸੀਂ ਵੇਖ ਸਕਦੇ ਹੋ ਬਾਈ, ਹਵਾਨਾ ਦੇਖ ਸਕਦੇ ਹੋ, ਬਾਡੀ ਬਣਤਰ ਦੇਖ ਸਕਦੇ ਹੋ। ਮਾੜਾ ਤੋਰਾ ਦਿਖਾ ਦਿਓ ਜੀ।
ਹਾਂਜੀ,
ਕ੍ਰੋਸ ਬਰੀਡ ਦੀ ਗਾਂ ਬਾਈ, ਜਿਹੜੇ ਭਰਾ ਨੇ ਘਰੇ ਰੱਖਣੀ ਆ ਪਸ਼ੂ ਉਹਦੇ ਲਈ ਬਹੁਤ ਵਧੀਆ। ਹਵਾਨਾ ਚੈੱਕ ਕਰ ਸਕਦੇ ਹੋ ਤੁਸੀਂ, ਹਫ਼ਤੇ ਦੀ ਕੱਚੀ ਆ। ਤੋਰਾ ਦੇਖ ਸਕਦੇ ਹੋ। ਆ ਜਾਓ ਮੋੜ ਆਓ ਜੀ। ਠੰਡੀ ਸੀਲ ਆ ਬਾਈ। ਜੇ ਵੀਰੇ ਸਾਥੋਂ ਕੋਈ ਮਿਸਟੇਕ ਹੁੰਦੀ ਆ ਤੇ ਜੋ ਸਕਰੀਨ ਤੇ ਨੰਬਰ ਚੱਲ ਰਿਹਾ ਉਹ ਬਾਈ ਦਾ WhatsApp number ਆ, ਉਹ ਤੇ ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਤੇ ਕੀ ਮੁੱਲ ਕਰਦੇ ਆ ਜੀ ਆਪਾਂ ਇਹਦਾ?
ਇਹਦਾ ਪੰਜਾਹ ਹਜ਼ਾਰ ਰੁਪਏ।
ਮੁੱਲ ਇਹਦਾ ਪੰਜਾਹ ਹਜ਼ਾਰ ਰੁਪਇਆ ਕਰਦੇ। ਮਾਣ ਕੀਤਾ ਜਾਊਗਾ ਜੀ?
ਹਾਂਜੀ ਹਾਂਜੀ।
ਮਾਣ ਕੀਤਾ ਜਾਊਗਾ। ਤੇ ਆਹ ਇਹਦੀ ਗਾਂ ਦੀ ਡਿਟੇਲ ਦੱਸ ਦਿਓ ਜੀ।
ਇਹ ਜੀ ਪਹਿਲਾਂ ਅਠਾਰਾਂ ਕਿਲੋ ਦੁੱਧ ਸੀ।
ਠੀਕ ਹੋ ਜੀ।
ਹਾਂਜੀ ਹਾਂਜੀ।
ਤੇ ਇਸ ਵਾਰੀ ਦੂਜੇ ਸੂਆ ਸੂਣਾ ਹੈ ਜੀ?
ਐਸ ਨੂੰ ਦੂਜਾ ਸੂਆ।
ਦੂਜਾ ਸੂਆ ਸੂਣਾ ਜੀ।
ਹਾਂਜੀ, ਇਹ ਲਈ ਦਸ ਬਾਰਾਂ ਦਿਨ।
ਕਿੰਨੇ ਦਿਨਾਂ ਦੀ ਕੱਚੀ ਹੈ ਜੀ? ਦਸ ਬਾਰਾਂ ਦਿਨਾਂ ਦੀ ਇਹ ਵੀ ਕੱਚੀ ਆ ਵੈੜ। ਥਣ ਬੰਨਾ ਇਹ ਵੀ ਵੇਖ ਸਕਦੇ ਹੋ ਤੁਸੀਂ ਚੰਗਾ। ਮਾੜਾ ਤੋਰਾ ਵਿਖਾ ਦਿਓ ਜੀ। ਪਿੱਠ ਪੁੜੇ ਦੀ ਚੰਗੀ ਬਾਈ ਜੀ। ਕ੍ਰੋਸ ਬਰੀਡ ਦੀਆਂ ਹੀ ਆ। ਹਵਾਨਾ ਦੇਖ ਸਕਦੇ ਹੋ ਬਾਈ ਤੁਸੀਂ ਤੇ ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਆ ਜਾਓ ਜੀ। ਠੰਡੀ ਠੰਡੀ ਸੀਲ ਆ ਬਾਈ। ਜੇ ਕੋਈ ਚੀਜ਼ ਬਾਈ ਸਾਥੋਂ ਮਿਸਟੇਕ ਹੁੰਦੀ ਅਸੀਂ ਫੇਰ ਕਹਿੰਦੇ ਹਾਂ, ਤੁਸੀਂ ਬਾਈ ਨਾਲ ਗੱਲਬਾਤ ਕਰ ਸਕਦੇ ਹੋ।
ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹਦੇ ਪੰਜਾਹ ਹਜ਼ਾਰ।
ਇਹਦਾ ਮੁੱਲ ਵੀ ਪੰਜਾਹ ਹਜ਼ਾਰ ਰੁਪਈਆ, ਇਹਦਾ ਵੀ ਮਾਣ ਕੀਤਾ ਜਾਊਗਾ ਜੀ।
ਹਾਂਜੀ, ਕੀਤਾ ਜੀ।
ਤੇ ਆਹ ਤੀਸਰੀ ਵੈੜ ਵਾਲੀ ਆ ਜੋ, ਇਹਦੀ ਕੀ ਡਿਟੇਲ ਆ ਜੀ?
ਇਹ ਜੀ ਦੂਜਾ ਸੂਆ ਸੂਈ ਜੀ।
ਦੂਜਾ ਸੂਆ ਸੂਣਾ ਇਸ ਵਾਰੀ, ਚੌਦਾਂ ਲੀਟਰ ਦੁੱਧ ਦਿੱਤਾ ਜੀ।
ਹਾਂਜੀ, ਪਰ ਇਹਨੇ ਚੌਦਾਂ ਕਿਲੋ ਦਿੱਤਾ ਜੀ। ਹਾਂਜੀ।
ਠੀਕ ਹੈ। ਕਿੰਨੇ ਦਿਨਾਂ ਦੀ ਕੱਚੀ ਹੈ ਜੀ ਇਹ?
ਇਹ ਲੈ ਜੀ ਦਸ ਦਿਨ ਜੀ।
ਦਸਾਂ ਦਿਨਾਂ ਦੀ ਕੱਚੀ ਆ। ਮੁੱਠੀ ਮੁੱਠੀ ਥਣ ਆ ਬਾਈ, ਲੰਮਾ ਥਣ ਆ। ਮਾੜਾ ਤੋਰਾ ਵਿਖਾ ਦਿਓ ਜੀ। ਇਹ ਵੀ ਕ੍ਰੋਸ 'ਚ ਹੀ ਆ ਬਾਈ, ਤਿੰਨ ਵੈੜਾਂ ਤਿੰਨੇ ਕ੍ਰੋਸ 'ਚ ਆ ਬਾਈ। ਤੋਰਾ ਦੇਖ ਸਕਦੇ ਹੋ ਤੁਸੀਂ ਪਸ਼ੂ ਦਾ, ਹਵਾਨਾ ਚੈੱਕ ਕਰ ਲਓ ਜੀ। ਆ ਜਾਓ ਜੀ। ਇਹ ਵੀ ਠੰਡੀ ਸੀਲ, ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਤੁਸੀਂ, ਲੰਮਾ ਥਣ ਆ ਬਾਈ। ਚੌਦਾਂ ਪੰਦਰਾਂ ਲੀਟਰ ਵਾਲੀ ਗਾਂ, ਤੀਜਾ ਸੂਆ ਸੂਣਾ ਵੀਰੇ ਇਸ ਵਾਰੀ ਇਹਨੇ, ਦਸ ਕੁ ਦਿਨਾਂ ਦੀ ਇਹ ਵੀ ਕੱਚੀ ਆ। ਇਹਦਾ ਕੀ ਮੁੱਲ ਕਰਦੇ ਆ ਜੀ ਆਪਾਂ?
ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ।
ਇਹਦਾ ਪੰਤਾਲੀ ਹਜ਼ਾਰ ਰੁਪਈਆ ਮੁੱਲ ਕਰਦੇ ਆ, ਮਾਣ ਕੀਤਾ ਜਾਊਗਾ ਜੀ।
ਹਾਂਜੀ ਹਾਂਜੀ।
ਹਾਂਜੀ। ਤੇ ਆਹ ਤੀਸਰੀ ਵੈੜ ਵਾਲੀ ਆ ਜਾਓ ਜੀ।
ਇਹ ਸਾਹੀਵਾਲ ਹੈ ਜੀ।
ਇਹ ਸਾਹੀਵਾਲ ਆ ਬਾਈ, ਬਹੁਤ ਸੋਹਣਾ ਰੰਗ ਰੂਪ ਚ ਆ ਬਾਈ।
ਹਾਂਜੀ।
ਤੇ ਕਿਹੜੇ ਸੂਏ ਜੀ ਇਹ?
ਇਹ ਦੂਜਾ ਸੂਆ ਸੂਈ ਜੀ।
ਦੂਜਾ ਸੂਆ ਸੂੰਦੀ ਆ। ਪਿਛਲੇ ਸੂਏ ਪਤਾ ਜੀ ਦੁੱਧ ਦਾ ਰਿਕਾਰਡ ਰਿਕੂਡ ਕੀ ਰਿਹਾ ਜੀ?
ਇਹ ਗਿਆਰਾਂ ਬਾਰਾਂ ਕਿਲੋ ਦਿੱਤਾ ਜੀ ਪਹਿਲਾਂ ਜੀ।
ਗਿਆਰਾਂ ਬਾਰਾਂ ਲੀਟਰ।
ਹਾਂਜੀ, ਇਹ ਦੂਜਾ ਸੂਆ ਸੂਈ।
ਠੀਕ ਹੋ ਜੀ। ਅਡਰ ਵੇਖ ਸਕਦੇ ਹੋ ਬਾਈ, ਪਿੱਠ ਪੁੜੇ ਦੀ ਚੰਗੀ ਆ, ਥਣ ਬਹੁਤ ਚੰਗੇ ਆ, ਪਿੱਠ ਪੁੜਾ ਵੇਖ ਲਓ, ਬਹੁਤ ਸੋਹਣਾ ਰੰਗ ਆ ਬਾਈ। ਮਾੜਾ ਤੋਰਾ ਵਿਖਾ ਦੇ ਜੀ।
ਹਾਂਜੀ।
ਦੇਖ ਸਕਦੇ ਹੋ ਬਾਈ, ਜਿਹੜੇ ਬੰਦੇ ਨੇ ਘਰੇ ਰੱਖਣੀ ਆ ਵੀਰੇ, ਬਹੁਤ ਚੰਗੀ ਵੈੜ ਆ, ਠੰਡੀ ਸੀਲ ਆ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ। ਦਸ ਬਾਰਾਂ ਦਿਨਾਂ ਦੀ ਕੱਚੀ ਆ। ਕਿ ਇਹਦਾ ਕੀ ਮੁੱਲ ਕਰਦੇ ਜੀ ਆਪਾਂ?
ਇਹ ਚਾਲੀ ਹਜ਼ਾਰ ਰੁਪਈਆ।
ਇਹਦਾ ਮੁੱਲ ਚਾਲੀ ਹਜ਼ਾਰ ਰੁਪਇਆ ਕਰਦੇ, ਮਾਣ ਕੀਤਾ ਜਾਊਗਾ ਜੀ।
ਹਾਂਜੀ।
ਹਾਂਜੀ। ਤੇ ਲਾਸਟ ਤੇ ਕੀ ਹੈ ਜੀ ਆਪਣੇ ਕੋਲ?
ਇਹ ਨੀਲੀ ਦੀ ਕੱਟੀ ਹੈ ਜੀ।
ਨੀਲੀ ਰਾਵੀ ਦੀ ਪਈ ਕੱਟੀ ਆ, ਤੁਸੀਂ ਦੇਖ ਸਕਦੇ ਹੋ ਸਾਰਾ ਕੁਛ ਤਕਰੀਬਨ ਪੂਰੇ, ਸਾਰੀਆਂ ਨਿਸ਼ਾਨੀਆਂ। ਪੈਰ ਵੇਖ ਸਕਦੇ ਹੋ ਬਾਈ ਤੁਸੀਂ, ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਮੂੰਹ ਮੱਥਾ ਵੇਖ ਸਕਦੇ ਹੋ, ਬਹੁਤ ਜ਼ਿਆਦਾ ਚੰਗੀ ਆ। ਸਿੰਗ ਵੀ ਬਹੁਤ ਸੋਹਣਾ ਬਾਈ, ਨਿੱਕਾ ਸਿੰਗ ਲੱਗਿਆ ਹੋਇਆ। ਮਾੜਾ ਤੋਰਾ ਵਿਖਾ ਦੇ ਜੀ।
ਹਾਂਜੀ।
ਪੈਰਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਮੂੰਹ ਮੱਥੇ ਦੀ ਬਹੁਤ ਜ਼ਿਆਦਾ ਚੰਗੀ ਆ। ਤੋਰਾ ਦੇਖ ਸਕਦੇ ਹੋ। ਆ ਜਾਓ ਜੀ।
ਜਿਹੜੇ ਬਾਈ ਨੀਲੀ ਰਾਵੀ ਦੇ ਸ਼ੌਕੀਨ ਆ ਬਾਈ, ਜ਼ਰੂਰ ਬਾਈ ਨਾਲ ਗੱਲਬਾਤ ਕਰੋ। ਜੋ ਨੰਬਰ ਸਕਰੀਨ 'ਤੇ ਚੱਲ ਰਿਹਾ ਉਹ ਬਾਈ ਦਾ ਕੰਟੈਕਟ ਨੰਬਰ ਆ, ਉਹ 'ਤੇ ਤੁਸੀਂ ਬਾਈ ਨਾਲ ਜ਼ਰੂਰ ਗੱਲਬਾਤ ਕਰੋ। ਥਣ ਵੇਖ ਸਕਦੇ ਹੋ ਜੀ। ਇਹ ਆਪਣੇ ਘਰ ਦੀ ਹੈ ਜੀ ਕੱਟੀ?
ਹੈ।
ਆਪਣੇ ਘਰ ਦੀ ਕੱਟੀ ਹੈ ਜੀ?
ਹਾਂਜੀ, ਘਰ ਦੀ।
ਘਰ ਦੀ ਕੱਟੀ ਹੈ। ਤੇ ਕਿੰਨੀ ਕੁ ਉਮਰ ਹੈ ਜੀ ਇਹਦੀ?
ਇਹਦੀ ਹੈਗੀ ਅਠਾਰਾਂ ਮਹੀਨੇ ਜੀ।
ਅਠਾਰਾਂ ਮਹੀਨੇ ਜੀ। ਤੇ ਕਿੰਨੇ ਦੰਦ ਆ ਜੀ ਕਿ ਖੀਰੀ ਹੈ ਜੀ?
ਇਹ ਖੀਰੀ ਹੈ ਜੀ।
ਖੀਰੀ, ਅਠਾਰਾਂ ਮਹੀਨੇ ਉਮਰ ਆ ਬਾਈ, ਖੀਰੀ ਕੱਟੀ ਆ ਹਜੇ।
ਹਾਂਜੀ
ਤੇ ਇਹਦੀ ਮਾਂ ਦੇ ਦੁੱਧ ਦਾ ਰਿਕਾਰਡ ਪਤਾ ਜੀ?
ਹਾਂਜੀ। ਇਹ ਅਠਾਰਾਂ ਕਿਲੋ ਦੁੱਧ ਹੈ ਮਾਂ ਨੇ।
ਕਿੰਨਾ ਜੀ? ਇਹਦੀ ਮਾਂ ਨੇ ਵੀਰੇ ਅਠਾਰਾਂ ਕਿਲੋ ਦੁੱਧ ਦਿੱਤਾ। ਤੇ ਸੀਮਨ ਪਤਾ ਕਿਹਦੀ ਬੱਚੀ ਹੈ ਜੀ ਇਹ?
ਇਹ ਤੁਹਾਡੇ ਬਾਦਸ਼ਾਹ ਦੇ ਪੁੱਤ ਦੀ ਹੈ।
ਠੀਕ ਹੋ ਜੀ, ਕਾਫੀ ਨਾਮ ਬਾਈ ਉਹਦਾ ਝੋਟੇ ਦਾ ਤੇ ਉਹਦੀ ਬੱਚੀ ਆ।
ਹਾਂਜੀ।
ਤੇ ਕੀ ਮੁੱਲ ਕਰਦੇ ਜੀ ਆਪਾਂ ਇਹਦਾ?
ਇਹਦਾ ਪੈਂਹਠ ਹਜ਼ਾਰ ਰੁਪਏ ਕਰਦੇ ਜੀ।
ਮੁੱਲ ਇਹਦਾ ਪੈਂਹਠ ਹਜ਼ਾਰ ਰੁਪਈਆ ਕਰਦੇ। ਮਾਣ ਕੀਤਾ ਜਾਊਗਾ ਜੀ?
ਹਾਂਜੀ, ਕਿਤੇ।
ਮਾਣ ਕੀਤਾ ਜਾਊਗਾ, ਮੁੱਲ ਪੈਂਹਠ ਹਜ਼ਾਰ ਕਰਦੇ ਆ। ਤੁਸੀਂ ਦੇਖ ਸਕਦੇ ਹੋ ਬਾਈ, ਜੋ ਨੀਲੀ ਰਾਵੀ ਨੂੰ ਪਸੰਦ ਕਰਦੇ ਆ ਉਹਨਾਂ ਨੂੰ ਤਾਂ ਪਤਾ ਲੱਗ ਹੀ ਗਿਆ ਹੋਣਾ ਵੀ ਕਿਹੜੀ ਕੁਆਲਿਟੀ ਦੀ ਕੱਟੀ ਆ, ਦੇਖ ਹੀ ਸਕਦੇ ਹੋ ਬਾਈ ਤੁਸੀਂ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ।
ਅਠਾਨਵੇਂ ਸੱਤ ਸਤਾਈ ਜੀ ਇਕਿਆਸੀ ਅੱਠ ਉਨਤਾਲੀ।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਅਠਾਨਵੇਂ ਸੱਤ ਸਤਾਈ ਇਕਿਆਸੀ ਅੱਠ ਉਨਤਾਲੀ।
ਹਾਂਜੀ, ਠੀਕ ਹੋ ਜੀ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ ਤੇ ਆਸ ਆ ਵੀ ਹਰ ਰੋਜ਼ ਤੁਹਾਡੇ ਲਈ ਇੱਕ ਵਧੀਆ ਤੇ ਨਵੀਆਂ ਵੀਡੀਓ ਲੈ ਕੇ ਆਇਆ ਕਰਾਂਗੇ ਤੇ ਚੰਗੇ ਪਸ਼ੂ ਦਿਖਾਉਣ ਦੀ ਕੋਸ਼ਿਸ਼ ਰਹਿੰਦੀ ਆ। ਇਸੇ ਤਰ੍ਹਾਂ ਵੀਰੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।